ਇਹ ਜੀ ਪਹਿਲਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਤੇ ਇਸ ਨਗਰ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਪਹਿਲੀ ਵਾਰ ਹੀ ਇਸ ਜ਼ਿਲ੍ਹੇ 'ਚ ਇੱਥੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ ਅਤੇ ਇਹਨਾਂ ਦਾ ਅਸੀਂ ਇਹ ਇਸ ਨਗਰ ਦੇ ਜਾਂ ਹੁਸ਼ਿਆਰਪੁਰ ਦੇ ਹੋਰ ਵੀ ਇਲਾਕਿਆਂ 'ਚੋਂ ਸੰਗਤਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਯੋਗਦਾਨ ਪਾਇਆ ਦਿੱਤਾ ਸੀ। ਉੱਥੇ ਜਾ ਕੇ ਉਹਨਾਂ ਨੇ ਬਹੁਤ ਹਿੱਸਾ ਪਾਇਆ ਸੀ। ਇਸ ਕਰਕੇ ਅਸੀਂ ਸਾਡਾ ਫਰਜ਼ ਸੀ ਇਹਨਾਂ ਦਾ ਧੰਨਵਾਦ ਕਰਨ ਵਾਸਤੇ। ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ ਅਤੇ ਇੱਕ ਦੋ ਇਹਨਾਂ ਨੂੰ ਹੋਰ ਬੇਨਤੀਆਂ ਕਰਨ ਵਾਸਤੇ ਆਏ ਹਾਂ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਜਾਂ ਉਹਦੀਆਂ ਵੋਟਾਂ ਬਣ ਰਹੀਆਂ, ਉਹਦੇ 'ਚ ਇਹਨਾਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਹਰੇਕ ਜਿਹੜਾ ਕੋਈ ਗੁਰਸਿੱਖ ਇਹ ਵੋਟ ਦਾ ਅਧਿਕਾਰੀ ਆ, ਉਹ ਆਪਣੀ ਵੋਟ ਜ਼ਰੂਰ ਬਣਾਵੇ ਅਤੇ ਵੋਟ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਇਲੈਕਸ਼ਨ ਆਉਂਦੀ ਹੈ ਅਤੇ ਅਸੀਂ ਜੋ ਸਿ ਸਿੱਖ ਸਿਧਾਂਤਾਂ ਦੇ ਅਨੁਸਾਰ ਚੰਗੇ ਕਿਰਦਾਰ ਵਾਲੇ ਉਮੀਦਵਾਰਾਂ ਨੂੰ ਅਸੀਂ ਅੱਗੇ ਲੈ ਕੇ ਆਈਏ ਅਤੇ ਆਪਣੀ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ ਉਹਨਾਂ ਦਾ ਆਨ ਸ਼ਾਨ ਨੂੰ ਦੁਬਾਰਾ ਬਹਾਲ ਕਰੀਏ।
ਅੰਮ੍ਰਿਤਪਾਲ ਜੀ ਐਨ ਐਸ ਲੱਗਾ ਹੈ, ਕੀ ਅਪਡੇਟ ਹੈ ਉਹਨਾਂ ਦਾ?
ਇਹ ਜੀ ਹੁਣ ਉਹਨਾਂ ਦੀ ਫਿਰ ਅਠਾਰਾਂ ਤਰੀਕ ਆ, ਅਠਾਈ ਤਰੀਕ ਸੀਗੀ ਅਤੇ ਉਸ ਤੋਂ ਬਾਅਦ ਫਿਰ ਅਠਾਰਾਂ ਵਾ। ਅਜੇ ਸਰਕਾਰ ਦੀ ਕੋਈ ਮਨਸ਼ਾ ਨਹੀਂ ਗੀ ਉਹਨਾਂ ਨੂੰ ਰਿਲੀਜ਼ ਕਰਨ ਦੀ। ਚਲੋ ਫਿਰ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਆ, ਸੰਗਤਾਂ ਦੀ ਬੜੀ ਚਾਹਨਾ ਵਾ ਅਤੇ ਚਲੋ ਕੋਈ ਨਹੀਂ, ਜੋ ਵੀ ਠੀਕ ਆ ਉਹਦੇ ਗੁਰੂ ਦੇ ਭਾਣੇ 'ਚ।
ਸਰ, ਇੱਕ ਅਕਾਲ ਤਖਤ ਵੱਲੋਂ ਸੁਖਬੀਰ ਬਾਦਲ ਤੇ ਉਹਨਾਂ ਦੇ ਨਾਲ ਦੇ ਜਿਹੜੇ ਮੰਤਰੀ ਸੀ, ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਤੇ ਅਸੀਂ ਵੀ ਜੀ ਉਹਨਾਂ ਨੂੰ ਇੱਕ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਹਿਲਾਂ ਵੀ, ਸ਼ਾਇਦ ਤੁਹਾਡੀ ਵੀ ਨਜ਼ਰ 'ਚ ਹੋਵੇ, ਕਿ ਇਹਨਾਂ ਨੇ ਬਹੁਤ ਲੰਮਾ ਟਾਈਮ ਇਹ ਇਹ ਜਿਹੜੀ ਜੀ ਅਕਾਲੀ ਦਲ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਰਹੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਰਿਹਾ। ਉਸ ਟਾਈਮ ਤੱਕ ਉਸ ਟਾਈਮ ਦੇ ਵਿੱਚ ਬਹੁਤ ਵੱਡੀਆਂ ਕੋਈ ਇਹੋ ਜਿਹੀਆਂ ਬੱਜਰ ਗੁਨਾਹ ਹੋਏ ਅਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜੋ ਉਹਨਾਂ ਨੇ ਹੁਣ ਤਾਂ ਚਲੋ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਦਾਨ ਹੀ ਦਿੱਤਾ ਅਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਧਰੋਹ ਜਾਂ ਉਹਨਾਂ ਨਾਲ ਬੇਈਮਾਨੀ ਨਾ ਕਰ ਸਕੇ।
ਸਰ, ਅੰਮ੍ਰਿਤਪਾਲ ਜੀ ਦਾ ਕੀ ਲੱਗਦਾ ਕਿ ਇੱਕ ਅ, ਜਨਤਾ ਦੁਆਰਾ ਸਾਂਸਦ ਵੀ ਚੁਣ ਲਏ ਗਏ ਨੇ ਤੇ ਅਜੇ ਤੱਕ ਵੀ ਉਹਨਾਂ ਨੂੰ ਤੇ ਬਾਰੇ ਸਰਕਾਰ ਕੋਈ ਵੱਡਾ ਐਕਸ਼ਨ ਨਹੀਂ ਲੈ ਰਹੀ ਹੈ, ਉਹਨਾਂ ਨੂੰ ਰਿਹਾ ਕਰਨ ਬਾਰੇ ਸੋਚਣ ਲਈ, ਕੀ ਲੱਗਦਾ ਅਜੇ ਵੀ ਧੱਕਾ ਕੀਤਾ ਜਾ ਰਿਹਾ?
ਨਹੀਂ, ਇਹ ਜੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੀ ਹੈ ਕਿ Punjab ਨਾਲ ਹਮੇਸ਼ਾ ਹੀ ਦਿੱਲੀ ਜਾਂ ਸਾਡੀਆਂ ਆਪਣੇ ਇੱਥੇ ਦੇ Punjab ਸਰਕਾਰ ਵੀ ਇਹ ਕਿਸਮ ਦਿੱਲੀ ਤੋਂ ਚੱਲ ਰਹੀ ਆ, ਅਤੇ ਉਹ ਵੀ ਸਾਡੀਆਂ ਕੋਈ ਭਾਵਨਾਵਾਂ ਦੀ, ਲੋਕਤੰਤਰ ਦੀ ਕੋਈ ਇਹਦੇ ਕਦਰ ਨਹੀਂ ਜਾਣਦਿਆਂ ਹੋਇਆਂ ਉਹਨਾਂ ਨੂੰ ਦੇਖੋ ਕਿ Punjab 'ਚੋਂ ਸਭ ਤੋਂ ਵੱਡੇ ਬਹੁਮਤ ਨਾਲ ਉਹ ਜਿੱਤੇ ਅਤੇ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਅਤੇ ਜਿਹੜੇ ਕੋਈ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਤਾਂ ਮੰਤਰੀ ਪਦ ਦੇ ਕੇ ਵੀ ਨਵਾਜਿਆ ਜਾ ਜਾ ਰਿਹਾ, ਜੋ ਸਾਡੇ ਕੌ ਸਾਡੇ Punjab ਦੇ ਖਿਲਾਫ ਕੰਮ ਕਰਨ ਵਾਲੇ ਨੇ।
Punjab ਦੀ ਇੱਕ ਵਿਰਾਸਤੀ ਜਿਹੜੀ ਪਾਰਟੀ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਅੱਜ ਕੱਲ੍ਹ ਕਿਤੇ ਪਰਿਵਾਰਿਕ ਹੋਣ ਦੀ ਜਾ ਰਹੀ ਹੈ।
ਨਹੀਂ, ਇਹ ਪਰਿਵਾਰਕ ਹੋ ਜਦੋਂ ਤੋਂ ਪਰਿਵਾਰ ਦਾ ਕਬਜ਼ਾ ਆਇਆ ਉਦੋਂ ਬਾਅਦ 'ਚ ਹੀ ਇਹ ਬਹੁਤ ਵੱਡੀ ਸਰਮੌਰ ਸਾਡੇ ਇਹ Punjab ਦੀ ਖੇਤਰੀ ਪਾਰਟੀ ਸੀ। ਉਹਨਾਂ ਨੇ ਹਮੇਸ਼ਾ Punjab ਦੇ ਹਿੱਤਾਂ ਲਈ ਬਹੁਤ ਵੱਡਾ ਸੰਘਰਸ਼ ਵੀ ਕੀਤਾ, ਪਰ ਜਦੋਂ ਤੋਂ ਇੱਕ ਪਰਿਵਾਰ ਦੇ ਕਬਜ਼ੇ 'ਚ ਚਲੀ ਗਈ ਉਦੋਂ ਬਾਅਦ 'ਚ ਇਹ ਪਾਰਟੀ ਵੀ ਪਾਰਟੀ ਦਾ ਵੀ ਹੁਣ ਇੱਕਦਮ ਖਤਮ ਹੋਣ ਦੇ ਕਿਨਾਰੇ 'ਤੇ ਪਹੁੰਚ ਗਈ ਹੈ।
ਕਿਉਂਕਿ ਹੁਣ ਤੁਸੀਂ ਦੇਖੋ ਕਿ ਲੋਕ ਸਭਾ 'ਚ ਵੀ ਉਹਨਾਂ ਨੂੰ ਇੱਕ ਸੀਟ ਮਿਲੀ ਆ, ਪਹਿਲਾਂ ਵੀ ਤਿੰਨ ਐਮ ਐਲ ਏ ਸੀ, ਉਹ ਵੀ ਦੋ ਛੱਡ ਕੇ ਚਲੇ ਗਏ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਜਿਹੜੀਆਂ ਉਹਨਾਂ ਨੇ ਗੁਨਾਹ ਕੀਤੇ ਸੀਗੇ, ਇਹ ਉਹ ਉਹਨਾਂ ਨੂੰ ਫਲ ਮਿਲਿਆ ਮਿਲਿਆ, ਬਾਕੀ ਸਾਡੇ ਕੌਮ ਨੂੰ ਬਹੁਤ ਜਿਹੜਾ ਵੱਡਾ ਨੁਕਸਾਨ ਹੋ ਗਿਆ, ਉਹਦੇ ਵਾਸਤੇ ਭਰਪਾਈ ਕਰਨ ਵਾਸਤੇ ਵੀ ਅਜੇ ਬਹੁਤ ਸਮਾਂ ਲੱਗੂਗਾ।
ਜਿਹੜੇ ਇਹਦੇ ਵਿੱਚ ਪਾਰਟੀ ਦੇ ਵਿੱਚ ਅੱਜ ਕੱਲ੍ਹ ਬਗਾਵਤ ਹੋ ਰਹੀ ਹੈ, ਕੀ ਲੱਗਦਾ ਇਹ ਪਰਿਵਾਰ ਵਾਸਤੇ ਲੈ ਕੇ ਹੋ ਰਹੀ ਹੈ?
ਇਹ ਇਹ ਜੀ ਮੇਰਾ ਖਿਆਲ ਹੈ ਕਿ ਕੋਈ ਜਦੋਂ ਸੱਤਾ, ਇਹ ਕੁਛ ਬਹੁਤ ਜਿਹੜੇ ਲੀਡਰਾਂ ਦੀ ਅੱਜ ਕੱਲ੍ਹ ਬਹੁਤਾਤ ਇਹੋ ਹੈ ਕਿ ਉਹ ਸੱਤਾ ਹੀ ਚਾਹੁੰਦੇ ਆ, ਅਤੇ ਜਿੰਨਾ ਚਿਰ ਤੇ ਸੱਤਾ ਸੀ ਉਹਨਾਂ ਚਿਰ ਤੇ ਸਾਰੇ ਭਾਈਵਾਲ ਹੀ ਰਹੇ, ਅਤੇ ਜਦੋਂ ਹੁਣ ਦੇਖਿਆ ਕਿ ਸੱਤਾ ਹੱਥੋਂ ਖਿਸਕ ਰਹੀ ਆ, ਨਹੀਂ ਕੁਛ ਅੱਗੇ ਦਿਸ ਰਿਹਾ, ਅਤੇ ਹੁਣ ਸਾਰੇ ਜਣੇ ਇਹ ਇੱਕ ਦੂਜੇ ਦੇ ਉੱਪਰ ਤੁਹਮਤਾਂ ਲਾ ਰਹੇ। ਮੇਰੇ ਖਿਆਲ ਹੈ ਕਿ ਸਾਰਿਆਂ ਦੀ ਇਹ ਉਹ ਜੋ ਪਿੱਛੇ ਗੁਨਾਹ ਹੋਏ ਆ, ਉਹਨਾਂ ਸਾਰਿਆਂ ਦੀ ਭਾਗੀਦਾਰੀ ਹੈ ਜੀ।
ਖਡੂਰ ਸਾਹਿਬ ਤੋਂ ਜਿਹੜੇ ਸੰਸਦ ਨੇ ਅਜੇ ਤੱਕ ਵੀ ਜੇਲ੍ਹ 'ਚ ਨੇ, ਕੀ ਤੁਹਾਨੂੰ ਜਦੋਂ ਖਡੂਰ ਸਾਹਿਬ ਦੇ ਵਿੱਚ ਜਾਂਦੇ ਹੋ ਤੁਸੀਂ, ਲੋਕਾਂ ਦਾ ਕੀ ਕਹਿਣਾ, ਕੀ ਰੁਝਾਨ ਨੇ ਇਸ ਬਾਰੇ?
ਨਹੀਂ, ਲੋਕਾਂ 'ਚ ਤਾਂ ਇਹ ਬੜਾ ਬੜਾ ਉਤਸ਼ਾਹ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਪਰ ਠੀਕ ਹੈ ਕਿ ਸਰਕਾਰ ਦੀ ਮਰਜ਼ੀ ਹੈ, ਲੋਕ ਨਹੀਂ, ਉਹ ਲੋਕਤੰਤਰ ਦੇ ਵੀ ਨਹੀਂ ਪਰਵਾਹ ਕਰ ਰਹੀ ਹੈ, ਉਹ ਆਪਣੇ ਜੋ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ। ਮੇਰਾ ਖਿਆਲ ਹੈ ਕਿ ਇਹ ਤੇ ਲੋਕਾਂ ਨੇ ਉੱਨੀ ਤਰੀਕ ਨੂੰ ਵੀ ਇੱਕ ਇਕੱਤਰਤਾ ਸੀ, ਉਹ 'ਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਕੇ ਦੱਸ ਰਿਹਾ ਕਿ ਤੁਸੀਂ ਜੁਰਮ ਕਰ ਰਹੇ ਹੋ, ਪਰ ਫਿਰ ਵੀ ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕ ਰਹੀ। ਇੱਥੇ ਵੀ ਪੈਂਤੀ ਚਾਲੀ ਜਣੇ ਅੰਮ੍ਰਿਤਸਰ ਜੇਲ੍ਹ ਜਾਂ ਹੋਰ Punjab 'ਚ ਵੀ ਆ, ਅਤੇ ਉਹਨਾਂ ਨੂੰ ਵੀ ਡੇਢ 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 ਸਾਲ ਹੋ ਗਿਆ, ਉਹ ਛੋਟੇ ਛੋਟੇ ਕੇਸਾਂ 'ਚ ਵੀ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਬਹੁਤ ਵੱਡਾ ਜ਼ੁਲਮ ਢਾਇਆ ਜਾਵੇ।